ਕਸਬਾ ਧਾਰੀਵਾਲ ਦੇ ਪਿੰਡ ਫਤਿਹ ਨੰਗਲ ਵਿਖੇ ਲੋਕ ਚੋਣ ਜਾਬਤੇ ਦੌਰਾਨ ਚੱਲ ਰਹੇ ਸੀਵਰੇਜ ਦੇ ਕੰਮ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਤੇ ਉਤਰ ਆਏ। ਲੋਕਾਂ ਦਾ ਦੋਸ਼ ਹੈ ਕਿ ਸੀਵਰੇਜ ਪਾਉਣ ਵਾਲਿਆਂ ਵੱਲੋਂ ਗਲੀਆਂ ਪੁੱਟ ਕੇ ਰੱਖ ਦਿੱਤੀਆਂ ਗਈਆਂ ਹਨ ਅਤੇ ਵਾਟਰ ਸਪਲਾਈ ਦੀਆਂ ਪਾਈਪਾਂ ਤੋੜ ਦਿੱਤੀਆਂ ਗਈਆਂ ਹਨ। ਨਾਲੀਆਂ ਦਾ ਨਿਕਾਸ ਵੀ ਰੁਕ ਗਿਆ ਹੈ, ਜਿਸ ਕਾਰਨ ਗੰਦਾ ਪਾਣੀ ਗਲੀਆਂ ਵਿੱਚ ਖੜ੍ਹਾ ਹੈ ਤੇ ਲੋਕ ਗਲੀਆਂ ਵਿੱਚ ਗੁਜ਼ਰਨਾ ਵੀ ਮੁਸ਼ਕਿਲ ਸਮਝਦੇ ਹਨ, ਜਦ ਕਿ ਸੰਗਤ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਸਕਦੀ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਲਗਾਤਾਰ ਪਾਣੀ ਖੜ੍ਹਾ ਰਹਿਣ ਕਾਰਨ ਮਕਾਨਾਂ ਦੀਆਂ ਨੀਹਾਂ ਵਿੱਚ ਪਾਣੀ ਭਰ ਰਿਹਾ ਹੈ ਅਤੇ ਮਕਾਨ ਡਿੱਗ ਸਕਦੇ ਹਨ।
ਨਾਮ ਮਨਜੀਤ ਸਿੰਘ, ਸਨ of Gurdit Singh, ਪਿੰਡ ਫਤਿਹ ਨੰਗਲ, ਨਜ਼ਦੀਕ ਗੁਰਦੁਆਰਾ ਮਾਤਾ ਗੁਜਰੀ। ਬੇਨਤੀ ਆ ਵੀ ਇੱਥੇ ਸਰਪੰਚ ਸਾਹਿਬ ਸੀਵਰੇਜ ਪਾਉਣ ਡਏ ਨੇ।
ਕੌਣ ਨੇ?
ਸਰਪੰਚ ਅਮਨਦੀਪ ਸਿੰਘ। ਜਿਹੜਾ ਇੱਕ ਪਾਸੇ ਉਹ ਕਹਿੰਦੇ ਆ ਵੀ ਮੈਂ ਮਤਲਬ ਮੇਰੇ ਹੱਥ ਪੱਲੇ ਕੱਖ ਨਹੀਂ, ਇੱਕ ਸਭ ਕੁਝ ਨਾਲ ਹੋ ਕੇ ਆ ਕਰਵਾਉਣ ਡਏ ਨੇ। ਅਸੀਂ ਪਰਸੋਂ 13 ਤਰੀਕ ਨੂੰ ਤੇ ਮਤਲਬ ਪਰ BDO ਸਾਹਿਬ ਨੂੰ ਮਿਲੇ ਆ ਤੇ ਉਹਨਾਂ ਕਿਹਾ ਵੀ ਅਸੀਂ ਜਿਹੜਾ ਕੋਈ ਰੁਕਾਵਟ ਪਾਏਗਾ, ਉਹਨੂੰ ਫੜ ਕੇ ਅਸੀਂ ਅੰਦਰ ਕਰਾਂਗੇ। ਹਾਲੇ ਜੇ ਇਹਨਾਂ ਕੋਲ ਮਤਲਬ ਸੀਵਰੇਜ ਪਾਉਣਾ ਤੇ ਜਿੱਥੋਂ ਛੱਪੜ, ਜਿੱਥੇ ਪਾਣੀ ਸੁੱਟਣਾ, ਉੱਥੋਂ ਸ਼ੁਰੂ ਕੀਤਾ ਜਾਵੇ। ਇਹਨਾਂ ਵਿਚਕਾਰੋਂ ਸ਼ੁਰੂ ਕਰਕੇ ਤੇ ਸਾਰਾ ਇੱਥੇ ਗੰਦ ਪਾਇਆ, ਇੱਥੇ ਗਾੜੀ ਨਾਲੀਆਂ ਨਿੱਕੀਆਂ, ਪਾਣੀ ਸਿੱਧਾ ਜਾ ਨਹੀਂ ਸਕਦਾ। ਜਿੱਥੋਂ ਜੇ ਇਹਨਾਂ ਸੀਵਰੇਜ ਪਾਉਣਾ ਤੇ ਜਿੱਥੇ ਛੱਪੜ ਦੇ ਵਿੱਚ ਪਾਣੀ ਸੁੱਟਣਾ, ਉੱਥੋਂ ਸ਼ੁਰੂ ਕੀਤਾ ਜਾਵੇ ਉਹਨੂੰ ਤੇ ਫੇਰ ਆ, ਨਹੀਂ ਤੇ ਇਸ ਤਰ੍ਹਾਂ ਤੇ ਅਸੀਂ ਨਹੀਂ ਪੈਣ ਦੇਵਾਂਗੇ। ਸਾਡੇ ਤੇ ਮਕਾਨ ਡਿੱਗਣ ਨੂੰ ਤਿਆਰ ਹੈ। ਉਧਰੋਂ ਵਾਟਰ ਸਪਲਾਈ ਦਾ ਪਾਣੀ ਛੱਡ ਦਿੰਦੇ ਆ। ਵਾਟਰ ਸਪਲਾਈ ਵਾਲਿਆਂ ਨਾਲ ਗੱਲ ਕੀਤੀ ਹੈ, ਜਿਹੜਾ ਮੋਟਰ ਛੱਡਦਾ, ਉਹ ਆਂਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਵੀ ਪਾਣੀ ਨਾ ਚਲਾਓ। ਤੇ ਇੱਧਰ ਪਾਣੀ ਇੱਕ ਵਾਰ JCB ਨਾਲ ਪੁੱਟ ਕੇ ਤੇ ਸਾਡਾ ਸਾਰਾ ਹੀ ਟੋਏ ਸਾਰੇ ਭਰੇ ਆ, ਮਕਾਨ ਸਾਡੇ ਡਿੱਗਣ ਨੂੰ ਤਿਆਰ ਹੋਏ ਆ।
ਇਹ BDO ਨਾਲ ਮਿਲੇ ਹੋ?
ਮਿਲੇ ਆ, ਮੈਂ ਪਰਸੋਂ ਗਿਆ, ਮੈਂ ਮਿਲਿਆ।
ਕੀ ਕਹਿੰਦੇ ਨੇ?
ਉਹ ਆਂਦੇ ਵੀ ਅਸੀਂ ਇਹ ਕੰਮ ਨੂੰ ਅਸੀਂ ਮਤਲਬ ਤੁਹਾਡੇ ਕਹਿਣ ਦੇ ਉੱਤੇ ਮਤਲਬ ਇਹ ਕੰਮ ਨਹੀਂ ਅਸੀਂ ਬੰਦ ਕਰਨਾ। ਜਿਹੜਾ ਕੋਈ ਰੁਕਾਵਟ ਪਾਏਗਾ, ਉਹਨੂੰ ਵੀ ਫੜ ਕੇ ਅਸੀਂ ਅੰਦਰ ਕਰਾਵਾਂਗੇ, ਉਹਦੀ ਜ਼ਮਾਨਤ ਵੀ ਨਹੀਂ ਅਸੀਂ ਹੋਣ ਦੇਵਾਂਗੇ। ਮੈਂ ਆਪ ਮਿਲ ਕੇ ਆਇਆ।
ਹਾਂਜੀ, ਵਾਹਿਗੁਰੂ ਖਾਲਸਾ ਜੀ ਕੀ ਫਤਿਹ ਜੀ। ਪਹਿਲੀ ਗੱਲ ਇਹ ਹੈ ਕਿ ਮੈਂ ਸਰਪੰਚ ਨਹੀਂ, ਮੇਰੀ ਵਾਈਫ ਸਰਪੰਚ ਆ, ਉਹਦਾ ਨਾਮ ਜਗਦੀਪ ਕੌਰ ਹੈ ਜੀ। ਦੂਸਰਾ ਇਹ ਜੀ, ਮੈਂ ਕੰਮ ਨਹੀਂ ਕਰਾ ਰਿਹਾ। ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ, ਇੱਕ BDO ਸਾਹਿਬ, ਇਹ ਕੰਮ ਕਰਾ ਰਹੇ ਨੇ। ਮਤਲਬ ਕੰਮ ਹਾਲੇ ਸ਼ੁਰੂ ਹੋਣ ਦਿੱਤਾ ਨਹੀਂ। ਕੰਮ ਸ਼ੁਰੂ ਹੋਇਆ, ਚਲੋ ਜੇ ਥੋੜ੍ਹਾ ਬਹੁਤ ਨੁਕਸਾਨ ਹੋ ਗਿਆ, ਆਪੇ ਉਹਨਾਂ ਨੇ ਕੰਮ ਕਰਾ ਦੇਣਾ। ਜਿਹੜਾ ਵਾਟਰ ਸੀਵਰੇਜ ਥੋੜ੍ਹੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉੱਥੋਂ, ਉਹ ਥੋੜ੍ਹੀ ਪਾਈਪ ਕੱਟੀ ਗਈ, ਉਹ ਪਾਈਪ ਉਹਨਾਂ ਨੇ ਮੈਂ ਉਹਨਾਂ ਧਿਆਨ 'ਚ ਲਿਆ ਦਿੱਤਾ ਸੀ BDO ਸਾਹਿਬ ਦੇ, ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ। ਇਹਨਾਂ ਨੇ ਮਤਲਬ ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਆ। ਜਾਂ ਤਾਂ ਕੰਮ ਸ਼ੁਰੂ ਹੋਣ ਹੀ ਨਾ ਦਿੰਦੇ, ਹੁਣ ਕੰਮ ਸ਼ੁਰੂ ਹੋਇਆ ਹੋਇਆ, ਉਹ ਕੰਮ ਬੰਦ ਕਰਾ ਤਾ ਇਹਨਾਂ ਨੇ। ਉਹ ਪੂਰਾ ਨਰਕ ਪਿਆ, ਨਰਕ ਪਿਆ ਸਾਰੀ ਇੱਥੇ ਜਿੰਨਾ ਫਤਿਹ ਨੰਗਲ ਐਂਟਰੀ, ਸਾਰਾ ਮੁਹੱਲਾ ਮਤਲਬ ਬਿਮਾਰੀਆਂ ਨਾਲ ਉੱਥੇ ਮਤਲਬ ਬਿਮਾਰੀ ਫੈਲ ਸਕਦੀ, ਇੰਨਾ ਗੰਦ ਸੀਗਾ ਉੱਥੇ।
ਚਲੋ ਹੁਣ ਜੇ ਮਤਲਬ ਉਹ ਮਤਲਬ ਸੀਵਰੇਜ ਉੱਧਰ ਪੈਣ ਲੱਗਾ ਸੀਗਾ ਤੇ ਜਾਂ ਤਾਂ ਪਹਿਲਾਂ ਹੀ ਡੱਕ ਲੈਂਦੇ। ਹੁਣ ਕੰਮ ਸ਼ੁਰੂ ਮਤਲਬ ਉਹਨਾਂ ਪ੍ਰਬੰਧਕ ਨੇ ਕੰਮ ਸ਼ੁਰੂ ਕਰਾ ਦਿੱਤਾ ਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ, ਉੱਥੇ ਬੰਦ ਕਰਾ ਦਿੱਤਾ ਕੰਮ।
ਪਰਮਜੀਤ ਕੌਰ ਆ, ਅਸੀਂ ਪਿੰਡ ਫਤਿਹ ਨੰਗਲ ਦੇ ਵਾਸੀ ਆ। ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ। ਸਾਡੇ ਵੇਖੋ ਆ ਗਲੀ 'ਚ ਪਿੰਡ ਵਾਲੇ ਸਰਪੰਚ ਸਾਹਿਬ ਉਹਨਾਂ ਨੇ ਨਾਲ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ। ਘਰਾਂ 'ਚ ਪਾਣੀ ਆਉਣ ਡਿਆ, ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ। ਉਧਰੋਂ ਵਾਟਰ ਸਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ। ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ, ਸਵੇਰੇ ਫੇਰ ਪਾਣੀ ਚਾਲੂ ਕਰਤਾ। ਗੋਡੇ ਗੋਡੇ ਤਿੰਨ ਚਾਰ ਵਾਰਾਂ ਪਾਣੀ ਇੱਥੋਂ ਕਢਾਇਆ ਜੇ, ਆ ਗੋਡੇ ਗੋਡੇ ਗੰਦ ਪਾਇਆ ਜੇ ਇਹਨਾਂ ਨੇ। ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ, ਕੀ ਸਾਡਾ ਹਾਲ ਕੀਤਾ, ਬਹੁਤ ਬੁਰੀ ਹਾਲਤ ਵਾ। ਲਾਗੇ ਸਾਡੇ ਗੁਰਦੁਆਰਾ ਸਾਹਿਬ ਹੈ, ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ, ਸਾਰਾ ਰਸਤਾ ਬੰਦ ਕੀਤਾ। ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ। ਕੋਈ ਸਾਡੇ ਇੱਥੇ ਮਰਗ ਹੋ ਜਾਂਦੀ, ਅਸੀਂ ਉਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ। ਆ ਮੜੀਆਂ ਨੂੰ 10 ਪਿੰਡਾਂ ਨੂੰ ਰਸਤਾ ਜਾਂਦਾ ਵਾ, ਇਹ ਮੜੀਆਂ ਵਾਲਾ ਰਸਤਾ ਵਾ। ਸੀਵਰੇਜ ਸਾਰੇ ਪੁੱਟ ਦਿੱਤੇ, ਵਾਟਰ ਸਪਲਾਈ ਦੇ ਪੈਪ ਪੁੱਟੇ ਪਏ ਆ, ਜਿਹੜੇ ਜੋ ਟਾਇਲਟ ਦੇ ਪੈਪ ਪਾਣੀ ਗੰਦੇ ਦੇ ਪਾਏ ਉਹ ਵੀ ਪੁੱਟੇ ਪਏ, ਸਭ ਗੰਦ ਪਾਇਆ ਪਿਆ ਜੀ।
ਹਾਂਜੀ, ਸਰਪੰਚ ਕੌਣ ਆ? ਤੁਸੀਂ ਉਹਨਾਂ ਨਾਲ ਸੰਪਰਕ
ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ, ਉਹਦੇ ਨਾਲ ਸੰਪਰਕ ਕੀਤਾ। ਉਹ ਬਸ ਪਤਾ ਨਹੀਂ ਸਾਨੂੰ ਸਮਝ ਨਹੀਂ ਲੱਗਦੀ। ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਣ ਡਿਆ, ਦੂਜੇ ਪਾਸੇ ਆਂਦਾ ਮੇਰੇ ਵੱਸ ਦਾ ਰੋਗ ਨੀ ਗਾ, ਮੈਨੂੰ ਇਹ ਮੈਂ ਕਰ ਨਹੀਂ ਸਕਦਾ। ਜੇ ਅਸੀਂ ਕਹਿੰਦੇ ਵੀ ਚੋਣ ਜਾਬਤਾ ਲੱਗਾ, ਤੁਸੀਂ ਇਹ ਕਰ ਨਹੀਂ ਸਕਦੇ, ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਏ। ਤੇ ਅੱਜ ਹਾਰ ਕੇ ਆ ਸੱਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆਹੀ ਆਪਣਾ ਜੋ ਵੀ ਦੁੱਖ ਵਾ ਰੋਣ ਡੇ ਜੇ। ਉਹ ਵੀ ਸਾਨੂੰ ਦਬਕੇ ਮਾਰਨ ਡੇ ਗਾੜੀਆਂ ਕਿ ਤੁਹਾਨੂੰ ਕੈਦ ਹੋ ਜਾਊਗੀ, ਜਿਹੜਾ ਗਾੜੀ ਆਊਗਾ ਆਹ ਹੋ ਜਾਊਗਾ, ਜੇ ਹੋ ਜਾਊਗਾ। ਤੁਸੀਂ ਵੇਖੋ ਵੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਆ, ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ?
ਜਿਹੜੇ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਕੇ ਆਈ ਆ, ਬੀਬੀਆਂ ਆਈਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ 'ਚ, ਮਤਲਬ ਘਰ ਸਾਡੇ ਨੀਵੇਂ ਤੇ ਘਰਾਂ 'ਚ ਵੜ ਗਿਆ ਪਾਣੀ ਦਾ ਤਾਂ ਕੋਈ ਹੱਲ ਕਰਨਾ ਹੀ ਹੈ। ਉਹ ਤਾਂ ਉਹਨਾਂ ਆਪ ਹੀ ਡੱਕ ਦਿੱਤਾ, ਨਿਯਮਾਂ ਮੁਤਾਬਕ ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਤੇ?
ਜਿੰਨਾ ਡੱਕਿਆ ਹੋਇਆ ਹੈ, ਡੱਕ ਨਹੀਂ ਨਾ ਸਕਦੇ। ਸਾਡੇ ਕੋਲ ਰਿਟਨ ਸ਼ਿਕਾਇਤ ਆਉਂਦੀ, ਉਹ 'ਤੇ ਕਾਰਵਾਈ ਕੀਤੀ ਜਾਊਗੀ। ਵਾਟਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਈਆਂ, ਕੁਝ ਮਤਲਬ ਪੁੱਟਿਆ ਤਾਂ ਥੋੜ੍ਹਾ ਜਿਹਾ ਪੁੱਟਿਆ ਉਹ ਅਸੀਂ ਸ਼ੁਰੂਆਤ ਹੀ ਕਰਨ ਲੱਗੇ ਕੰਮ ਦੀ, ਉਹਨਾਂ ਬ੍ਰੇਕ ਕਰਵਾ ਤਾ ਕੰਮ। ਉਹ ਵਾਟਰ ਸਪਲਾਈ ਦਾ ਕੰਮ, ਸਪਲਾਈ ਜਿਹੜੀ ਵਾਟਰ ਸਪਲਾਈ ਕਰਵਾਤੀ ਚਾਲੂ ਅਸੀਂ। ਪਾਈਪਾਂ ਦੀ ਰਿਪੇਅਰ ਹੋ ਗਈ ਹੈ ਨਾ, ਜੇ ਮੰਨ ਲਓ ਜੇ ਖਰਾਬ ਹੋ ਗਈਆਂ ਤਾਂ ਉਹ ਜੇ ਟੁੱਟੀ ਪਾਈਪ ਤੋਂ ਉਹਦੀ ਰਿਪੇਅਰ ਕਰਾ ਕੇ ਕੰਮ ਚਾਲੂ ਕਰਾਤਾ ਵਾਟਰ ਸਪਲਾਈ ਦਾ।
ਵਾਟਰ ਸਪਲਾਈ ਦਾ ਤਾਂ ਉਹਦੇ ਟੁੱਟੀ ਪਈ, ਉੱਥੇ ਕੰਮ ਚਾਲੂ ਹੋਇਆ ਨਹੀਂ?
ਨਹੀਂ, ਹੁਣ ਹੋ ਜਾਊਗਾ ਨਾ ਜੀ। ਹੁਣ ਮਤਲਬ ਜਿਹੜਾ ਕੱਲ੍ਹ ਦੇ ਕੰਮ ਹੈ, ਕੱਲ੍ਹ 5 ਵਜੇ ਤੋਂ ਉਹ ਮਤਲਬ ਕੰਮ ਸ਼ੁਰੂ ਕੀਤਾ ਉਹਨਾਂ ਤੇ ਉਹ ਕੱਲ੍ਹ ਟੁੱਟ ਗਈ ਤਾਂ ਅੱਜ ਉਹ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ, ਵਾਟਰ ਸਪਲਾਈ ਵਾਲਾ ਡਿਪਾਰਟਮੈਂਟ ਵੀ ਸਾਡੇ ਕੋਲ ਇੱਥੇ ਹੋ ਗਿਆ, ਉਹਨਾਂ ਬੰਦੇ ਭੇਜ ਕੇ ਉਹ ਕੰਮ ਸ਼ੁਰੂ ਕਰਤਾ, ਉਹਨਾਂ ਸਮਾਨ ਲੈ ਦਿੱਤਾ। ਨਹੀਂ, ਦੋ ਚੀਜ਼ਾਂ ਹੈ ਨਾ, ਨਿਯਮ ਮਤਲਬ ਜੋ ਉਹਦਾ ਹੈਗਾ ਜਦੋਂ ਸ਼ੁਰੂ ਹੋਣਾ ਸੀ ਉਦੋਂ ਹੀ ਕਰਨਾ ਸੀਗਾ। ਤੇ ਜੇ ਉਹਨਾਂ ਦਾ ਮਤਲਬ ਜਿਹਨੂੰ ਉੱਥੇ ਪੁੱਟਿਆ ਹੀ ਨਹੀਂ, ਉਹ ਤਾਂ ਬੰਦ ਹੀ ਕਰਵਾਤਾ ਜਦੋਂ ਉਹ ਰੋਕ ਹੀ ਦਿੱਤਾ ਤਾਂ ਮਸ਼ੀਨ ਵਾਲੇ ਤੇ ਚਲੇ ਗਏ ਉੱਥੋਂ। ਉਹਦਾ ਹੱਲ ਹੋ ਜਾਂਦਾ, ਉਹ ਸਪਲਾਈ ਜਿਹੜੀ ਆ ਰੈਗੂਲਰ ਹੋ ਜਾਣੀ, ਚਾਲੂ ਹੋ ਜਾਣੀ ਆ ਹੋਰ ਅੱਧੇ ਘੰਟੇ ਘੰਟੇ ਤੱਕ। ਉਹ ਸਮਾਨ ਲੈ ਕੇ ਦੇ ਦਿੱਤਾ, ਚਲੇ ਗਏ ਬੰਦੇ।
ਅਤੇ ਬਾਕੀ ਦਾ ਉਹ ਦੇਖ ਲੈਂਦੇ ਹਾਂ ਵਾਟਰ ਸਪਲਾਈ ਦਾ। ਗੁਰਦੁਆਰੇ ਦਾ ਤਾਂ ਸਾਈਡ 'ਤੇ ਹੈਗਾ, ਗੁਰਦੁਆਰੇ ਦਾ ਤਾਂ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਵੀ ਰਾਹ ਦੇ ਵਿੱਚੋਂ ਡੱਕਿਆ।
ਅਸੀਂ ਸਰ ਕਰਕੇ ਆਏ ਸਵੇਰੇ, ਗੁਰਦੁਆਰਾ ਬਿਲਕੁਲ ਰਸਤੇ ਵਿੱਚ ਹੀ ਆ।
ਚਲੋ ਤੁਸੀਂ ਕਰਕੇ ਤੇ ਆਏ ਹੋ, ਅਸੀਂ ਵੀ ਦੇਖ ਲੈਂਦੇ, ਜੇ ਕੋਈ ਹੱਲ ਹੈਗਾ ਉਹਦਾ ਉਹ ਹੱਲ ਕਰਵਾ ਦਿੰਦੇ, ਕੋਈ ਗੱਲ ਨਹੀਂ, ਰਸਤਾ ਬਲੋਕ ਨਹੀਂ ਹੋਏਗਾ।
ਨਹੀਂ।